ਹਾਂਜੀ ਦੋਸਤੋ, ਪੰਜਾਬ ਦੇ ਸੂਰਮੇ ਦੀਪ ਸਿੱਧੂ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੀਪ ਸਿੱਧੂ ਨੇ ਪੰਜਾਬ ਦੇ ਹੱਕਾਂ ਦੇ ਵਿੱਚ ਕਾਫੀ ਜ਼ਿਆਦਾ ਸੰਘਰਸ਼ ਕੀਤਾ। 2022 ਦੇ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਸਿਮਰ ਸਿੰਘ ਮਾਨ ਦਾ ਦੀਪ ਸਿੱਧੂ ਨੇ ਕਾਫੀ ਜ਼ਿਆਦਾ ਸਹਿਯੋਗ ਦਿੱਤਾ। ਉਸੇ ਨੂੰ ਲੈ ਕੇ ਚੱਲਦਿਆਂ ਦੀਪ ਸਿੱਧੂ ਵੱਲੋਂ ਇੱਕ post ਪਾਈ ਗਈ ਸੀ ਕਿ ਇੱਕ ਹੱਥ ਵਿੱਚ ਦੀਪ ਸਿੱਧੂ ਦੇ ਝਾੜੂ ਤੇ ਇੱਕ ਹੱਥ ਵਿੱਚ ਕਿਰਪਾਨ ਸੀ। ਉੱਥੇ ਦੀਪ ਸਿੱਧੂ ਨੇ ਕਿਹਾ ਸੀ ਕਿ ਮੈਂ ਕਿਰਪਾਨ ਵਾਲਾ ਹਾਂ, ਅਸੀਂ ਝਾੜੂ ਵਾਲੇ ਨਹੀਂ ਹਾਂ। ਉਸੇ ਨੂੰ ਲੈ ਕੇ ਚੱਲਦਿਆਂ raftaar rai ਵੀ ਕਿਤੇ ਨਾ ਕਿਤੇ ਹੁਣ ਵਿਵਾਦਾਂ ਦੇ ਵਿੱਚ ਘਿਰੇ ਨਜ਼ਰ ਆ ਰਹੇ ਹਨ। ਉੱਥੇ ਇੰਗਲੈਂਡ ਵਾਲੇ ਨੇਕੀ ਵੱਲੋਂ raftaar rai ਨੂੰ ਕਾਫੀ ਟੌਂਟ ਕੀਤਾ ਗਿਆ ਹੈ। ਇੰਗਲੈਂਡ ਵਾਲੇ ਨੇਕੀ ਵੱਲੋਂ ਕਿਹਾ ਗਿਆ ਹੈ ਕਿ raftaar rai ਵੀ ਹੁਣ ਦੀਪ ਸਿੱਧੂ ਦੀ ਸਸਤੀ ਕਾਪੀ ਹੈ। ਜੇਕਰ ਰੱਬ ਨਾ ਕਰੇ raftaar rai ਦਾ ਐਕਸੀਡੈਂਟ ਹੋ ਜਾਂਦਾ ਹੈ ਤਾਂ raftaar rai ਆਪਣੇ ਪੰਥ ਨੂੰ ਇੱਕ ਹੋਰ ਸ਼ਹੀਦ ਮਿਲ ਜਾਣਾ ਹੈ। ਬਾਕੀ ਉੱਥੇ ਹੀ raftaar rai ਬਾਰੇ ਲੋਕ ਵੀ ਕਾਫੀ ਜ਼ਿਆਦਾ ਮੰਦਾ ਚੰਗਾ ਬੋਲ ਰਹੇ ਹਨ। raftaar rai ਨੂੰ ਦੀਪ ਸਿੱਧੂ ਦੀ ਸਸਤੀ ਕਾਪੀ ਕਹਿ ਰਹੇ ਹਨ ਅਤੇ ਹਰਨੇਕੀ ਨੇ ਵੀ ਕਾਫੀ ਜ਼ਿਆਦਾ ਟੌਂਟ ਕੀਤਾ ਹੈ। ਬਾਕੀ ਹਰਨੇਕ ਸਿੰਘ ਨੇਕੀ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਦੀਪ ਸਿੱਧੂ ਦੀ ਕੋਈ ਵੀ ਰੀਸ ਨਹੀਂ ਕਰ ਸਕਦਾ, ਚਾਹੇ ਇੱਥੇ ਦੁਨੀਆ ਤੇ ਕਿੰਨੇ ਵੀ ਸੂਰਮੇ ਕਿਉਂ ਨਾ ਆ ਜਾਣ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, raftaar rai ਬਾਰੇ ਜਾਂ ਦੀਪ ਸਿੱਧੂ ਬਾਰੇ ਜਾਂ ਹਰਨੇਕ ਨੇਕੀ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।